ਜੀ ਸਤਿ ਸ਼੍ਰੀ ਅਕਾਲ ਜੀ, bathinda family chanal ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਤੇ ਚਲੋ ਜੀ, ਅੱਜ ਦੀ ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਆਪਣੀ ਵੀਡੀਓ ਦਾ ਟਾਈਟਲ ਹੈ ਜੀ, ਟਾਈਟਲ ਹੈ ਵੀ ਤੁਸੀਂ ਗੁਰੂ ਘਰ ਦੇ ਵਿੱਚ ਇਹ ਦਾਨ ਜ਼ਰੂਰ ਕਰਿਓ, ਬਰਕਤਾਂ ਰਿੱਧੀਆਂ ਸਿੱਧੀਆਂ ਤੁਹਾਡੇ ਘਰ ਦੇ ਵਿੱਚ ਆਉਣਗੀਆਂ। ਪਤਾ ਹੀ ਨਹੀਂ ਲੱਗਣਾ ਕਦੋਂ ਤੁਸੀਂ ਗਰੀਬੀ ਤੋਂ ਅਮੀਰੀ ਵੱਲ ਪਹੁੰਚ ਗਏ, ਪਰ ਇਹ ਦਾਨ ਤੁਸੀਂ ਜ਼ਰੂਰ ਕਰਨਾ, ਠੀਕ ਹੈ ਨਾ ਜੀ। ਇਹ ਸੀ ਅੱਜ ਆਪਣੀ ਵੀਡੀਓ ਟਾਈਟਲ। ਇਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਹੜਾ ਦਾਨ ਹੁੰਦਾ। ਇੱਥੇ ਆਪਾਂ ਪਹਿਲਾਂ ਥੋੜ੍ਹੀ ਜਿਹੀ ਤੁਹਾਡੇ ਨਾਲ ਕਥਾ ਸਾਂਝੀ ਕਰਦੇ ਹਾਂ। ਕਥਾ ਸੁਣਾਉਣ ਦਾ ਮਤਲਬ ਇਹ ਹੋ ਜਾਂਦਾ, ਫਿਰ ਆਪਾਂ ਨੂੰ ਪ੍ਰੋਪਰ ਸਮਝ ਆ ਜਾਂਦੀ ਹੈ ਵੀ ਕਿਵੇਂ ਦਾਨ ਕਰੀਏ, ਕਿਵੇਂ ਕਰੀਏ ਨਾ। ਕਈ ਵਾਰ ਕੋਈ ਆਪਾਂ ਅੰਤ ਦੀ ਗਰੀਬੀ ਦੇ ਵਿੱਚ ਜਿਉਂ ਰਹੇ ਹੁੰਦੇ ਹਾਂ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕੀ ਖਾਈਏ ਤੇ ਕੀ ਗੁਰੂ ਘਰ ਦੇਈਏ। ਇਹਦੇ ਲਈ ਸਾਖੀ ਸੁਣਾਉਣ ਦਾ ਇਹੀ ਮਤਲਬ ਆ ਵੀ ਜੇ ਇੰਨਾ ਵੀ ਦਾਨ ਕਰਦੇ ਹਾਂ ਤਾਂ ਆਪਾਂ ਨਾ ਉਹ ਵੀ ਆਪਾਂ ਨੂੰ ਬਹੁਤ ਫਲਦਾ, ਬਹੁਤ ਦੁੱਗਣਾ ਹੋ ਕੇ ਫਲਦਾ ਜੀ ਗੁਰੂ ਘਰ ਦੇ ਦਿੱਤਾ ਦਾਨ। ਚਲੋ ਜੀ, ਆਪਾਂ ਦੱਸਦੇ ਹਾਂ। ਕਿਸੇ ਨਗਰ ਦੇ ਵਿੱਚ ਇੱਕ ਫਕੀਰ ਰਿਹਾ ਕਰਦਾ ਸੀ। ਉਹ ਰੋਜ਼ ਕਥਾ ਸੁਣਾਉਂਦਾ ਸੀ। ਹਰ ਰੋਜ਼ ਉਹਦਾ ਇਹੀ ਮਕਸਦ ਹੁੰਦਾ ਸੀ ਲੋਕਾਂ ਨੂੰ ਕਹਿਣਾ ਵੀ ਭਾਈ ਵੱਧ ਤੋਂ ਵੱਧ ਪੁੰਨ ਕਰੋ, ਦਾਨ ਕਰੋ, ਜਾਨਵਰਾਂ ਨੂੰ ਚੋਗਾ ਪਾਓ, ਵੱਧ ਤੋਂ ਵੱਧ ਦਾਨ ਕਰੋ। ਇੱਕ ਦਿਨ ਉਹ ਫਕੀਰ ਜੀ ਕਥਾ ਸੁਣਾ ਕੇ, ਕਹਾਣੀ ਸੁਣਾ ਕੇ, ਕਥਾ ਸੁਣਾ ਕੇ ਉੱਠੇ। ਉਹ ਕਹਿੰਦੇ, ਭਾਈ ਵੀ ਜੇ ਕੋਈ ਜ਼ਿਆਦਾ ਅੱਤ ਦੀ ਗਰੀਬੀ 'ਚ ਰਹਿ ਰਿਹਾ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਹੈ, ਕੋਈ ਪੇਸ਼ ਆ ਰਹੀ ਹੈ, ਕੋਈ ਤੰਗ ਹੈ ਕਿਸੇ ਵੱਲੋਂ, ਤੇ ਵੀ ਮੈਨੂੰ ਆਪਣੀਆਂ ਮੁਸ਼ਕਲਾਂ ਦੱਸ ਸਕਦਾ, ਹੋ ਸਕਦਾ ਤਾਂ ਮੈਂ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਕਰੂੰਗਾ। ਜੇ ਤੁਸੀਂ ਇੱਥੇ ਇੰਨੇ ਚਿਰ ਦੇ ਮੇਰੇ ਨਾਲ ਜੁੜੇ ਹੋ, ਕਥਾ ਕੀ ਸੁਣਦੇ ਹੋ ਆ ਕੇ, ਤੇ ਤੁਸੀਂ ਮੈਨੂੰ ਆਪਦੀਆਂ ਮੁਸ਼ਕਲਾਂ ਵੀ ਬੇਝਿਜਕ ਮੈਨੂੰ ਦੱਸ ਸਕਦੇ ਹੋ। ਉਹਨਾਂ ਦੇ ਵਿੱਚੋਂ ਇੱਕ ਉੱਠਿਆ, ਕਹਿੰਦਾ, ਬਾਬਾ ਜੀ ਵੀ ਤੁਸੀਂ ਰੋਜ਼ ਕਹਿੰਦੇ ਹੋ ਵੀ ਦਾਨ ਕਰੋ, ਪੁੰਨ ਕਰੋ, ਵੀ ਮੈਨੂੰ ਤਾਂ ਪ੍ਰਸ਼ਾਦੇ ਚਾਰ ਪ੍ਰਸ਼ਾਦੇ ਮਸਾਂ ਮਿਲਦੇ ਆ, ਵੀ ਸਾਡੇ ਤੰਤਾਂ ਦੀ ਗਰੀਬੀ ਹੈ ਤੇ ਅਸੀਂ ਉਹਦੇ ਵਿੱਚੋਂ ਕੀ ਦਾਨ ਕਰੀਏ। ਬਾਬਾ ਜੀ ਕਹਿੰਦਾ ਵੀ ਭਾਈ ਤੈਨੂੰ ਚਾਰ ਪ੍ਰਸ਼ਾਦੇ ਮਿਲਦੇ ਆ ਛਕਣ ਨੂੰ, ਤੇ ਤੂੰ ਉਹਦੇ ਵਿੱਚ ਇੱਕ ਦਾਨ ਕਰ ਦਿਆ ਕਰ। ਜਦੋਂ ਵੀ ਤੇਰੇ ਘਰ ਵਾਲੀ ਬੀਬੀ ਰੋਟੀ ਬਣਾਉਂਦੀ ਹੈ ਨਾ, ਤੂੰ ਉਹਨੂੰ ਕਹਿ ਕੇ ਵੀ ਮੇਰੇ ਲਈ ਤਿੰਨ ਰੋਟੀਆਂ ਬਣਾ, ਚੌਥੀ ਰੋਟੀ ਦਾ ਆਟਾ ਇੱਕ ਪਾਸੇ ਕੌਲੀ 'ਚ ਪਾ ਦੇ। ਤੂੰ ਇੰਨਾ ਕੁ ਦਾਨ ਕਰਦਾ, ਜਿੱਦੇ ਉਹ ਕੌਲੀ ਭਰ ਜੇ ਉਦੋਂ ਤੂੰ ਗੁਰੂ ਘਰ ਦੇ ਆਵੀਂ। ਕਿਸੇ ਗਰੀਬ ਨੂੰ, ਆਪ ਤੋਂ ਗਰੀਬ ਜਿਹੜਾ ਰੋਟੀ ਨਹੀਂ ਖਾਂਦਾ ਉਹਨੂੰ ਦੇ ਸਕਦਾ। ਉਦੋਂ ਬਾਅਦ ਉਹ ਕਹਿੰਦਾ ਠੀਕ ਹੈ ਬਾਬਾ ਜੀ, ਇਸ ਤਰ੍ਹਾਂ ਹੀ ਕਰਿਆ ਕਰਾਂਗੇ। ਉਸ ਤੋਂ ਬਾਅਦ ਬਾਬਾ ਇੱਕ ਹੋਰ ਉੱਠਿਆ, ਉਹ ਕਹਿੰਦਾ ਬਾਬਾ ਜੀ ਇਹਨੂੰ ਚਾਰ ਪ੍ਰਸ਼ਾਦੇ ਤਾਂ ਸੁਬਾਹ ਸ਼ਾਮ ਮਿਲਦੇ ਆ ਤੇ ਸਾਡੇ ਤਾਂ ਲਈ ਤਾਂ ਉਹ ਵੀ ਨਹੀਂ, ਤੇ ਅਸੀਂ ਤਾਂ ਇਦੋਂ ਵੀ ਗਰੀਬੀ 'ਚ ਜਿਉਂ ਰਹੇ ਹਾਂ। ਉਹ ਕਹਿੰਦਾ ਭਾਈ ਸਾਹਿਬ ਤੁਸੀਂ ਰੋਟੀ ਇੱਕ ਟਾਈਮ ਖਾਂਦੇ ਹੋ ਕਿ ਕਿਤੋਂ ਬਾਹਰੋਂ ਛਕਦੇ ਹੋ? ਉਹ ਕਹਿੰਦੇ ਬਾਬਾ ਜੀ ਇੱਕ ਟਾਈਮ ਪ੍ਰਸ਼ਾਦੇ ਬਣਦੇ ਆ। ਉਹ ਕਹਿੰਦੇ ਉਹਦੇ ਵਿੱਚ ਇੱਕ ਚੁੰਡੀ ਚੁੰਡੀ ਆਟੇ ਦੀ ਪਾ ਦਿਓ, ਇੱਕ ਚੁੰਡੀ ਚੁੰਡੀ ਪਾਈ ਚੱਲਿਆ ਕਰੋ। ਚੁੰਡੀ ਆਪਦੇ ਜਦੋਂ ਤੁਸੀਂ ਰੋਟੀ ਖਾਂਦੇ ਹੋ ਉਹ 'ਚੋਂ ਪਾਤੀ ਚੁੰਡੀ, ਜੇ ਤੁਸੀਂ ਆਪਣੀ ਪਤਨੀ ਲਈ ਪ੍ਰਸ਼ਾਦਾ ਬਣਾਉਂਦੇ ਹੋ ਉਹ 'ਚੋਂ ਪਾਤੀ, ਇਸ ਤਰ੍ਹਾਂ ਚੁੰਡੀ ਪਾ ਜਿੱਦੇ ਉਹ ਕੌਲੀ ਭਰ ਜੇ ਗੁਰੂ ਘਰ ਦਾਨ ਦਿਆ ਕਰੋ। ਜਿੱਥੇ ਗਰੀਬਾਂ ਲਈ ਲੰਗਰ ਚੱਲਦਾ ਉੱਥੇ ਦਾਨ ਪਾਇਆ ਕਰੋ। ਕੋਈ ਹੋਰ ਤੁਹਾਡੇ ਨੇੜੇ ਕੋਈ ਹੋਰ ਸੰਸਥਾ ਵੀ ਚੱਲਦੀ ਅੱਜ ਕੱਲ੍ਹ ਪਿੰਗਲਵਾੜੇ ਵੀ, ਉੱਥੇ ਪਾਇਆ ਕਰੋ। ਜਿੱਥੇ ਤੁਹਾਡਾ ਮਨ ਕਰਦਾ ਨਾ ਤੁਸੀਂ ਉੱਥੇ ਪਾਇਓ, ਚਾਹੇ ਕਿਸੇ ਗਰੀਬ ਨੂੰ ਦੇ ਦਿਓ। ਇੰਨੀ ਗੱਲ ਸੁਣ ਕੇ ਤੇ ਬਾਬਾ ਜੀ ਕਹਿੰਦਾ ਭਾਈ ਮੈਂ ਇੱਥੇ ਤੁਹਾਨੂੰ, ਕਹਿੰਦਾ ਬਾਬਾ ਜੀ ਵੀ ਇੰਨਾ ਕੁ ਦਾਨ ਵੀ ਪਰਮਾਤਮਾ ਫਲ ਲਾਉਂਦਾ ਇੰਨੇ ਕੁ ਦਾਨ ਦਿੱਤੇ ਨੂੰ। ਬਾਬਾ ਕਹਿੰਦਾ ਭਾਈ ਇੰਨਾ ਦਾਨ ਤੁਹਾਡਾ ਦਸ ਗੁਣਾ ਹੋ ਕੇ ਫਲਦਾ ਅਤੇ ਮੈਂ ਤੁਹਾਨੂੰ ਦੱਸਦਾ ਵੀ ਕਿੰਨਾ ਕੁ ਦਾਨ ਤੁਹਾਡੇ ਲਈ ਕਿੰਨਾ ਫਲਦਾ। ਕਹਿੰਦਾ ਇੱਕ ਜ਼ਿਮੀਂਦਾਰ ਸੀ, ਉਹ ਰੋਜ਼ ਫਸਲ ਵੱਢਦੇ ਸੀ, ਫਸਲ ਵੱਢ ਕੇ ਆਪਦੇ ਘਰ ਲਿਆਉਂਦੇ, ਭੜੋਲਿਆਂ 'ਚ ਦਾਣੇ ਪਾ ਲੈਂਦੇ, ਸੁਕਾ ਕੇ ਸਾਂਭ ਲੈਂਦੇ। ਉਸ ਘਰ ਦੇ ਵਿੱਚ ਬਾਲਿਆਂ ਵਾਲੀਆਂ ਛੱਤਾਂ, ਪੁਰਾਣੇ ਘਰ ਮਕਾਨ ਹੁੰਦੇ ਸੀ, ਚਿੜੀਆਂ ਦੇ ਆਲ੍ਹਣੇ ਹੁੰਦੇ ਵੀ, ਉਸ ਘਰ ਦੇ ਵਿੱਚ ਇੱਕ ਚਿੜਾ ਚਿੜੀ ਰਹਿੰਦੇ ਸੀ, ਜਾਨਵਰ ਪੰਛੀ, ਹੋਰ ਕਾਫੀ ਪੰਛੀ ਰਹਿੰਦੇ ਸੀ। ਅਤੇ ਉਹ ਉਹਦੇ ਭੜੋਲਿਆਂ 'ਚੋਂ ਦਾਣੇ ਖਾਇਆ ਕਰਨ, ਰੱਜ ਕੇ ਪੇਟ ਭਰ ਕੇ, ਅਤੇ ਉੱਥੇ ਸਕੂਨ ਦੀ ਨੀਂਦ ਉਹਦੇ ਘਰੇ ਰਿਹਾ ਕਰਨ। ਉਹ ਕਹਿੰਦੇ ਵੀ ਇਹ ਇੰਨਾ ਦੁਖੀ ਹੁੰਦਾ ਸਾਰਾ ਦਿਨ ਹੈ ਨਾ, ਵੀ ਲੈ ਕੇ ਆਉਂਦਾ ਇਹ ਫਸਲ ਫਿਰ ਝਾੜਦਾ, ਵੀ ਇਹ ਇੰਨਾ ਗਰੀਬ ਹੈ, ਵੀ ਇਹ ਫਿਰ ਵੀ ਅੱਗੇ ਕਿਉਂ ਨਹੀਂ ਵੱਧਦਾ, ਇਹਨੂੰ ਸਫਲਤਾ ਕਿਉਂ ਨਹੀਂ ਮਿਲਦੀ। ਉਹ ਜਾਨ ਪੰਛੀਆਂ ਨੇ ਬੈਠੇ ਹੋਇਆਂ ਨੇ ਸੋਚਿਆ ਆਪਾਂ ਇਹਦੀ ਖਾਤਰ ਆਪਾਂ ਇਹਦਾ ਭਲਾ ਕਰੀਏ, ਇਹ ਆਪਾਂ ਨੂੰ ਦਾਣੇ ਪਾਉਂਦਾ ਰੱਜਵੇਂ, ਆਪਾਂ ਇਹਦੇ ਘਰ ਦੇ ਵਿੱਚ ਰਹਿੰਦੇ, ਆਪਾਂ ਇਹ ਵੀ ਫਰਜ਼ ਬਣਦਾ ਇਹਦੇ ਲਈ ਕੁਛ ਕਰੀਏ। ਉਹ ਕਹਿੰਦੇ ਆਪਾਂ ਜਿਹੜਾ ਇਹ ਦਾ ਫਸਲ ਲੈ ਕੇ ਆਉਂਦਾ ਆਪਾਂ ਉਹਦੇ ਵਿੱਚੋਂ ਥੋੜ੍ਹਾ ਬਹੁਤਾ ਦਾਨ ਕਰਿਆ ਕਰੀਏ, ਇਹ ਦਾਨ ਪੁੰਨ ਬਿਲਕੁਲ ਨਹੀਂ ਕਰਦਾ, ਆਪਾਂ ਕਰਿਆ ਕਰੀਏ, ਹੋ ਸਕਦਾ ਪਰਮਾਤਮਾ ਇਹ ਦਿਨ ਸਿੱਧੇ ਲਿਆ ਦੇ। ਪੰਛੀਆਂ ਨੇ ਇਸ ਤਰ੍ਹਾਂ ਬਿਉਂਤ ਬਣਾਈ। ਚਲੋ ਜੀ ਉਹ ਜਾਂ ਪੰਛੀ ਚਿੜੀਆਂ ਆਪਦੀ ਚੁੰਝ 'ਚ ਦੋ ਦੋ ਦਾਣੇ ਭਰ ਕੇ ਗੁਰੂ ਘਰ ਲੈ ਜਾਇਆ ਕਰਨ ਅਤੇ ਲੰਗਰ 'ਚ ਪਾ ਆਇਆ ਕਰਨ। ਜਿਵੇਂ ਜਿਵੇਂ ਉਹਦੇ ਘਰੋਂ ਜੀ ਇਸ ਤਰ੍ਹਾਂ ਦਸ ਮਾਰ ਸੌਂਦ ਨਿਕਲਦਾ ਗਿਆ ਅਤੇ ਉਹਦੇ ਘਰੇ ਬਰਕਤਾਂ ਆਉਣੀਆਂ ਸ਼ੁਰੂ ਹੋ ਗਈਆਂ, ਉਹਦੀ ਫਸਲ ਜ਼ਿਆਦਾ ਹੋਣ ਲੱਗ ਗਈ, ਕੁਛ ਖਾਣ ਨੂੰ ਰੱਖਦਾ, ਕੁਛ ਵੇਚ ਦਿੰਦਾ। ਇਸ ਤਰ੍ਹਾਂ ਹੌਲੀ ਹੌਲੀ ਉਹਦੇ ਦਿਨ ਬਦਲਣੇ ਸ਼ੁਰੂ ਹੋ ਗਏ। ਉਹ ਗਰੀਬੀ ਤੋਂ ਅਮੀਰੀ ਵੱਲ ਪਹੁੰਚ ਗਿਆ। ਜਦੋਂ ਅਮੀਰ ਹੋਇਆ ਉਹਨੇ ਆਖਿਆ ਕੱਚਾ ਘਰ ਆ, ਇਹਨੂੰ ਢਾਹ ਕੇ ਮੈਂ ਪੱਕਾ ਪਾ ਲਾਂ। ਉਹਨੇ ਕੱਚਾ ਘਰ ਢਾਹ ਲਿਆ, ਪੱਕਾ ਪਾ ਲਿਆ ਅਤੇ ਕਾਫੀ ਚ ਸੋਹਣੀ ਜਾਇਦਾਦ ਚੰਗੀ ਉਹਦੀ ਫਸਲ ਹੋਣ ਲੱਗ ਗਈ। ਉਹ ਚਿੜੀਆਂ ਨੇ ਆਖਿਆ ਵੀ ਇਹ ਕੀ ਹੋ ਗਿਆ, ਵੀ ਆਪਣਾ ਤਾਂ ਘਰ ਵੀ ਉੱਜੜ ਗਿਆ ਅਤੇ ਵੀ ਇਹਨੇ ਇਹ ਇਹਨਾਂ ਨੇ ਇਹਨੇ ਕੀ ਕਰ ਦਿੱਤਾ। ਚਿੜੀਆਂ ਭਾਈ ਬੇਘਰੋਂ ਹੋ ਗਈਆਂ। ਜਦੋਂ ਚਿੜੀਆਂ ਵਿਚਾਰੀਆਂ ਬੇਘਰ ਹੋ ਗਈਆਂ, ਜਿਹੜਾ ਉਹਦੇ ਘਰੋਂ ਦਾਨ ਜਾਂਦਾ ਸੀ ਉਹ ਜਾਣੋਂ ਹਟ ਗਿਆ, ਜਾਣੋਂ ਹਟ ਗਿਆ। ਉਹ ਅਮੀਰੀ ਤੋਂ ਗਰੀਬੀ ਵੱਲ ਫੇਰ ਆ ਗਿਆ। ਜਦੋਂ ਅਮੀਰੀ ਤੋਂ ਗਰੀਬੀ ਵੱਲ ਫੇਰ ਆਉਂਦਾ ਹੋ ਹੋਇਆ, ਉਹਨੇ ਆਖਿਆ ਵੀ ਇਹ ਕੀ ਕਹਾਣੀ ਬਣ ਗਈ, ਵੀ ਸੋਹਣੇ ਦਿਨ ਆਉਣ ਲੱਗੇ ਸੀ, ਸੋਹਣੀ ਫਸਲ ਹੋਣ ਲੱਗ ਗਈ ਸੀ, ਜਿਹੜੇ ਚਾਰ ਪੈਸੇ ਸੀ ਆਮਦਨੀ ਸੀ ਉਹ ਤਾਂ ਆਪਾਂ ਘਰ 'ਤੇ ਲਾ ਤੀ, ਹੁਣ ਤਾਂ ਆਪਾਂ ਖਾਈਏ ਕੀ।
ਇਸ ਤਰ੍ਹਾਂ ਕਰਦਾ ਹੋਇਆ ਜੀ ਉਹ ਫਕੀਰ ਕੋਲੇ ਚਲਾ ਜਾਂਦਾ ਹੈ। ਫਕੀਰ ਨੂੰ ਕਹਿੰਦਾ ਫਕੀਰ ਵੀ ਬਾਬਾ ਜੀ, ਵੀ ਮੇਰੇ ਘਰ ਦੇ ਵਿੱਚ ਅੰਤਾਂ ਦੀ ਗਰੀਬੀ ਸੀ ਅਤੇ ਤੁਸੀਂ ਵੀ ਇਹੋ ਜਿਹੀ ਗੁਰੂ ਦੀ ਕਿਰਪਾ ਹੋਈ, ਮੈਂ ਗਰੀਬ ਤੋਂ ਅਮੀਰ ਬਣ ਗਿਆ। ਗਰੀਬ ਤੋਂ ਅਮੀਰ ਬਣਨ ਲਈ ਤਾਂ ਮੈਨੂੰ ਪਤਾ ਹੀ ਨਾ ਲੱਗਿਆ। ਮੈਨੂੰ ਖੁਸ਼ੀਆਂ ਆਉਂਦੀਆਂ ਸੀ, ਫਸਲ ਆਉਂਦੀ ਸੀ, ਸਾਂਭਦਾ ਸੀ ਪੈਸੇ ਵੱਟ ਕੇ ਲੈ ਕੇ, ਸੁਰਤ ਮੇਰੇ ਰੱਬ ਯਾਦ ਨਹੀਂ ਸੀ। ਹੁਣ ਜਦੋਂ ਅਮੀਰੀ ਤੋਂ ਮੈਂ ਗਰੀਬੀ ਵੱਲ ਜਾ ਰਿਹਾ, ਹੁਣ ਇਹ ਮੈਥੋਂ ਝੱਲ ਨਹੀਂ ਹੁੰਦਾ। ਹੁਣ ਮੈਨੂੰ ਬਹੁਤ ਦੁੱਖ ਹੁੰਦਾ ਵੀ ਇਹ ਮੇਰੇ ਨਾਲ ਕੀ ਹੋ ਰਿਹਾ, ਕੀ ਭਾਣਾ ਵਰਤਿਆ। ਬਾਬਾ ਜੀ ਕਹਿੰਦੇ, ਭਾਈ ਤੇਰੇ ਘਰੇ ਚਿੜੀਆਂ ਰਹਿੰਦੀਆਂ ਸੀ, ਉਹ ਤੇਰੇ ਘਰ ਦੇ ਵਿੱਚੋਂ ਦਾਣਾ ਲੈ ਜਾਂਦੀਆਂ ਸੀ ਚੱਕ ਕੇ, ਗੁਰੂ ਦੇ ਲੰਗਰ 'ਚ ਪਾਇਆ ਸੀ, ਤੇਰੇ ਘਰੋਂ ਦਸ ਮਰਸੌਂਦ ਨਿਕਲੀ ਜਾਂਦਾ ਸੀ, ਤੂੰ ਸੁਖੀ ਸੀ। ਹੁਣ ਤੂੰ ਦਾਨ ਕਰਨੋਂ ਹਟ ਗਿਆ, ਤੂੰ ਦੁਖੀ ਹੋ ਗਿਆ। ਇਹਦੇ ਲਈ ਜੀ ਜਦੋਂ ਆਪਾਂ ਦਾਨ ਨਹੀਂ ਕਰਦੇ ਤਾਂ ਉਦੋਂ ਆਪਾਂ ਦੁਖੀ ਹੁੰਦੇ ਹਾਂ। ਥੋੜ੍ਹੇ 'ਚ ਥੋੜ੍ਹਾ ਜੇ ਆਪਾਂ ਆਪਣੇ ਲਈ ਆਟਾ ਗੁੰਨਦੇ ਹਾਂ, ਉਹਦੇ ਵਿੱਚੋਂ ਆਪਾਂ ਰੋਜ਼ ਇੱਕ ਮੁੱਠੀ ਆਟੇ ਦੀ ਵੀ ਕੱਢਦੇ ਜਾਈਏ ਨਾ, ਤਾਂ ਤੁਸੀਂ ਦੇਖੋ ਆਪਾਂ ਆਪਣੀ ਜਨ ਬੱਚਿਆਂ ਲਈ ਸਵਰਗ ਬਣਾ ਲਾਂਗੇ। ਜਦੋਂ ਦਸ ਦਿਨਾਂ ਤੋਂ ਪੰਦਰਾਂ ਦਿਨਾਂ ਤੋਂ ਉਹ ਭਾਂਡਾ ਜਿਹੜਾ ਲਾਇਆ ਹੁੰਦਾ ਭਰ ਜਾਂਦਾ, ਚੁੱਪ ਕਰਕੇ ਗੁਰੂ ਦੇ ਗੋ ਘਰ ਪਾ ਆਓ, ਕੋਈ ਤੁਹਾਡੀ ਸੰਸਥਾ ਹੋਊਗੀ ਉੱਥੇ ਦੇ ਆਓ, ਕਿਸੇ ਗਰੀਬ ਦੇ ਘਰੇ ਰਾਸ਼ਨ ਦੇ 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 ਦਿਓ। ਅਤੇ ਜੇ ਆਪਾਂ ਹਜ਼ਾਰ ਰੁਪਈਆ ਆਪਾਂ ਕਮਾਉਂਦੇ ਹਾਂ ਨਾ ਰੋਜ਼ ਦਾ, ਜੇ ਉਹਦੇ ਵਿੱਚੋਂ ਦਸ ਰੁਪਈਏ ਵੀ ਆਪਾਂ ਪਾਸੇ ਗੋਲਕ 'ਚ ਪਾਈ ਚੱਲੀਏ ਤਾਂ ਉਹ ਵੀ ਜੇ ਆਪਣੇ ਬਹੁਤ ਦਸ ਗੁਣਾ ਹੋ ਕੇ ਫਲਦਾ ਹੈ। ਸੁਖੀ ਜੀਵਨ, ਸੋਹਣਾ ਜੀਵਨ ਤੋਂ ਇਹਦੇ ਲਈ ਦਾਨ ਕਰਨਾ ਬਹੁਤ ਜ਼ਰੂਰੀ ਹੈ। ਦਾਨ ਤੁਸੀਂ ਜ਼ਰੂਰ ਦਿਆ ਕਰੋ। ਤੁਸੀਂ ਗੁਰੂ ਘਰ ਦੇ ਵਿੱਚ ਦਾਨ, ਇਹਦੇ ਆਪਣੀ ਵੀਡੀਓ ਦਾ ਵੇਖੋ ਟਾਈਟਲ ਸੀ ਵੀ ਗੁਰੂ ਘਰ ਦੇ ਵਿੱਚ ਤੁਸੀਂ ਰਾਸ਼ਨ ਦਾਨ ਜ਼ਰੂਰ ਦਿਆ ਕਰੋ। ਰਿਆਸਤਾਂ ਜਿੱਥੇ ਗੁਰੂ ਦਾ ਲੰਗਰ ਚੱਲਦਾ, ਸਾਧ ਸੰਗਤ ਲੰਗਰ ਛਕਦੀ ਹੈ, ਪਤਾ ਨਹੀਂ ਉੱਥੇ ਕਿਹਦੇ ਕਿਹਦੇ ਮੂੰਹ 'ਚ, ਕਿਹਦੇ ਕਿਹਦੇ ਪੇਟ 'ਚ, ਕਿੰਨੇ ਭੁੱਖੇ ਤੇ ਪੇਟ ਦੇ ਵਿੱਚ ਖਾਣਾ ਜਾਂਦਾ। ਫਿਰ ਜਦੋਂ ਅਸੀਸਾਂ ਦਿੰਦੀਆਂ ਨੇ ਜੀ, ਧੁਰ ਦਰਗਾਹ ਜਾਂਦੀਆਂ ਉਹ ਅਸੀਸਾਂ, ਫਿਰ ਉਹ ਕਿਤੇ ਨਹੀਂ ਰਹਿੰਦੀਆਂ, ਉਹ ਧੁਰ ਦਰਗਾਹ ਪਹੁੰਚਦੀਆਂ, ਜਿੱਥੇ ਫਿਰ ਆਪਾਂ ਨੂੰ ਦਸ ਗੁਣਾ ਫਲ ਮਿਲਦਾ। ਇਹੋ ਜਿਹੀਆਂ ਲਈਆਂ ਹੋਈਆਂ ਇਹ ਅਸੀਸਾਂ ਆਪਾਂ ਨੂੰ ਅੱਗਾ ਵੀ ਆਪਣਾ ਸਵਾਰ ਦਿੰਦੀਆਂ। ਜਿਹੜੇ ਘਰ 'ਚ ਅਗਾਂਹ ਜਾਣਾ ਨਾ ਆਪਾਂ ਨੂੰ, ਆਪਾਂ ਨੂੰ ਅਸੀਸਾਂ ਅਤੇ ਗੁਰੂ ਹੀ ਤਾਰੂਗਾ। ਪੈਸਾ, ਧੀਆਂ ਪੁੱਤ, ਘਰ ਜਾਇਦਾਦ ਤੇ ਕੁਛ ਨਹੀਂ ਤਾਰਦੀ। ਜੇ ਤਾਰਿਆ ਤਾਂ ਆਪਾਂ ਨੂੰ ਗੁਰੂ ਦਾ ਨਾਮ ਇਹ ਸ਼ਬਦ ਤਾਰਨਗੇ। ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਆ ਨਾ, ਇਹ ਸ਼ਬਦ ਆਪਾਂ ਨੂੰ ਢੋਈ ਦਵਾਉਣਗੇ ਜੀ। ਇਹ ਪੁੰਨ ਦਾਨ ਕਰਿਆ ਆਪਣਾ ਉੱਥੇ ਜਾ ਕੇ ਫਲੂਗਾ, ਇੱਥੇ ਨਹੀਂ ਆਪਾਂ ਨੂੰ ਉੱਥੇ ਜਾ ਕੇ ਪਤਾ ਲੱਗੂਗਾ। ਕਈ ਵਾਰ ਆਪਣੇ ਕੋਈ ਸੱਟ ਫੇਟ ਵੱਜਦੀ ਆ, ਆਪਾਂ ਕਿਸੇ ਅਣਹੋਣੀ ਤੋਂ ਬਚ ਰਹੇ ਨੇ, ਆਪਾਂ ਨੇ ਬਚਾ ਬੜੇ ਬਚੇ, ਖਣੀ ਕਿਹੜਾ ਪੁੰਨ ਅੱਗੇ ਆ ਗਿਆ। ਉਹ ਉਦੋਂ ਇਹੋ ਜਿਹੇ ਕਰੇ ਹੋਏ ਪੁੰਨ ਆਪਣੇ ਅੱਗੇ ਆਉਂਦੇ ਆ। ਇਹ ਆਪਣੇ ਅੱਗੇ ਵੀ ਆਉਂਦੇ ਆ, ਆਪਣੇ ਬੱਚਿਆਂ ਅੱਗੇ ਵੀ ਪੁੰਨ ਆਉਂਦੇ ਆ। ਆਪਣਾ ਕਰਿਆ ਹੋਇਆ ਪੁੰਨ ਨਾ ਆਪਣੇ ਬੱਚਿਆਂ ਨੂੰ ਵੀ ਫਲਦਾ, ਬੱਚੇ ਵੀ ਆਪਣੇ ਤਰੱਕੀਆਂ ਕਰਦੇ ਆ, ਸੋਹਣੀ ਜ਼ਿੰਦਗੀ ਜਿਉਂਦੇ ਆ। ਇਹਦੇ ਲਈ ਲੰਗਰ ਦੇ ਵਿੱਚ ਤੁਸੀਂ ਰਿਆਸਤ ਜ਼ਰੂਰ ਪਾ ਕੇ ਜਾਇਆ ਕਰੋ। ਕਿਸੇ ਵੀ ਗੁਰੂ ਘਰ ਜਾਂਦੇ ਹੋ, ਕਿਤੇ ਵੀ ਤੁਸੀਂ ਤੀਰਥ ਤੇ ਥਾਂ, ਆਪਦੇ ਘਰੋਂ ਰਾਸ਼ਨ ਜ਼ਰੂਰ ਲੈ ਕੇ ਜਾਇਆ ਕਰੋ। ਥੋੜ੍ਹਾ ਬਹੁਤ ਆਟਾ, ਖੰਡ ਲੈ ਕੇ, ਚਾਹ ਲੈ ਕੇ, ਦਾਲਾਂ ਲੈ ਕੇ, ਵੀ ਇਹੋ ਜਿਹੇ ਰਿਆਸਤ ਲੈ ਗਏ, ਘਿਓ ਲੈ ਗਏ, ਵੀ ਗੁਰੂ ਘਰ ਜਾ ਕੇ ਰਿਆਸਤ ਲੰਗਰ ਦੇ ਵਿੱਚ ਜ਼ਰੂਰ ਪਾਇਆ ਕਰੋ। ਕਈ ਵਾਰ ਕੀ ਹੁੰਦਾ ਨਾ, ਆਪਾਂ ਲੰਗਰ ਦੇ ਗੋਲਕ ਦੇ ਵਿੱਚ ਪੈਸੇ ਪਾ ਆਉਂਦੇ ਹਾਂ, ਹੈ ਨਾ, ਉਹ ਪੈਸੇ ਵੀ ਕਿਸੇ ਹੋਰ ਕੰਮ ਵੀ ਲੱਗ ਜਾਂਦੇ ਹੈਗੇ, ਵੀ ਕੋਈ ਉਸਾਰੀਆਂ 'ਤੇ ਲੱਗ ਕੇ, ਕਈ ਵਾਰ ਬਾਬੇ ਕੋਈ ਮੈਡੀਕਲ ਦਵਾਈਆਂ ਮੁਫਤ ਦੀਆਂ ਚੱਲਦੀਆਂ, ਉਹਨਾਂ 'ਚ ਲਾ ਦਿੰਦੇ, ਪਰ ਉਹ ਵੀ ਚੰਗੇ ਆ। ਪਰ ਆਪਾਂ ਨੂੰ ਕੀ ਹੁੰਦਾ, ਆਪਾਂ ਕਹਿੰਦੇ ਹਾਂ ਵੀ ਜੇ ਆਪਾਂ ਰਿਆਸਤ ਦੇ ਕੇ ਆ ਕੇ ਪੇਟ 'ਚ ਪਵੇ, ਉਹਦੀਆਂ ਆਂਦਰਾਂ ਤੱਕ ਆਪਾਂ ਨੂੰ ਅਸੀਸਾਂ ਦੇਣ, ਇਹ ਸਭ ਤੋਂ ਵੱਡਾ ਪੁੰਨ ਹੁੰਦਾ। ਇਹਦੇ ਲਈ ਰਿਆਸਤ ਗੁਰੂ ਘਰ ਦੇ ਵਿੱਚ ਜ਼ਰੂਰ ਕੱਢੋ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਸੀਂ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੰਗੀਆਂ ਨੌਕਰੀਆਂ ਉੱਚੇ ਅਹੁਦਿਆਂ ਤੇ ਪਹੁੰਚਾਵੇ, ਮਿਹਨਤਾਂ ਦੇ ਫਲ ਬਖਸ਼ੇ ਮਹਾਰਾਜ ਤੁਹਾਨੂੰ, ਸਰੀਰਕ ਤੰਦਰੁਸਤੀਆਂ ਬਖਸ਼ੇ, ਗੁਰਸਿੱਖੀ ਜੀਵਨ ਦੀ ਦਾਤ ਬਖਸ਼ੇ ਜੀ। ਇਹ ਸੀ ਆਪਣੀ ਅੱਜ ਦੀ ਵੀਡੀਓ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।